ਜੀ ਸਰ।
ਦੇਖੋ, ਜਦੋਂ ਤਿੰਨ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਦੋਂ ਦੇਸ਼ ਦੇ ਕਿਸਾਨਾਂ ਦੇ ਖਿਲਾਫ ਬਣਾਏ, ਤਾਂ ਇੱਕ ਵੱਡਾ ਅੰਦੋਲਨ ਦੇਸ਼ 'ਚ ਛਿੜਿਆ ਔਰ ਸਾਰੇ ਕਿਸਾਨ, ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ ਦਿੱਲੀ ਤੇ ਜਾ ਕੇ ਧਰਨੇ ਤੇ ਬੈਠੇ। ਉਸ ਸਮੇਂ ਪੰਜਾਬ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਨੇ ਔਰ ਪੰਜਾਬ ਸਰਕਾਰ ਨੇ ਡਟ ਕੇ ਕਿਸਾਨ ਦਾ ਸਾਥ ਦਿੱਤਾ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਲੜਾਈ ਆ, ਉਹ ਕੇਂਦਰ ਸਰਕਾਰ ਦੇ ਨਾਲ ਆ। ਕਿਸਾਨਾਂ ਦੀ ਲੜਾਈ ਕੇਂਦਰ ਸਰਕਾਰ ਦੇ ਨਾਲ ਆ ਔਰ ਪੰਜਾਬ ਦੀਆਂ ਦੋ ਲਾਈਫ ਲਾਈਨਾਂ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦਾ ਬਹੁਤ ਵੱਡਾ ਵਪਾਰ ਚੱਲਦਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਖਨੌਰੀ ਬਾਰਡਰ ਦੀ, ਸ਼ੰਭੂ ਬਾਰਡਰ ਦੀ, ਉਹਨੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਪੰਜਾਬ ਦਾ ਵਪਾਰ ਜਿਹੜਾ, ਉਹਨੇ ਪੰਜਾਬ ਦੇ ਵਪਾਰ ਨੂੰ ਬਹੁਤ ਵੱਡੀ ਸੱਟ ਵੱਜੀ ਆ। ਔਰ ਦੂਜੇ ਪਾਸੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ, ਪੰਜਾਬ ਦੇ ਨੌਜਵਾਨ ਨੂੰ ਕਿਵੇਂ ਰੋਜ਼ਗਾਰ ਦੇਣਾਗਾ, ਰੋਜ਼ਗਾਰ ਤਾਂ ਮਿਲੂਗਾ ਜੇ ਵਪਾਰ ਚੱਲੂਗਾ। ਸੋ ਵਪਾਰ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ। ਸੋ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜੀ ਅੱਜ ਦੀ ਕਾਰਵਾਈ ਹੋਈ ਹੈ, ਕਿਉਂਕਿ ਅਸੀਂ ਬਾਰ-ਬਾਰ ਕਿਸਾਨ ਨੇਤਾਵਾਂ ਨੂੰ ਇਹ ਸਮਝਾ ਰਹੇ ਹਾਂਗੇ ਕਿ ਤੁਹਾਡੀ ਲੜਾਈ ਸੈਂਟਰ ਸਰਕਾਰ ਦੇ ਨਾਲ ਆ, ਤੁਸੀਂ ਕੇਂਦਰ ਸਰਕਾਰ ਦੇ ਨਾਲ ਲੜਾਈ ਲੜੋ, ਅਸੀਂ ਤੁਹਾਡੇ ਨਾਲ ਆ। ਤੁਸੀਂ ਸਾਡਾ ਪੰਜਾਬ ਦਾ ਬਾਰਡਰ ਰੋਕ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਰਹੇ ਹੋ। ਦੂਸਰਾ, ਅੱਜ ਅਸੀਂ ਇੱਕ ਸਰਕਾਰ ਜਿਹੜੀ ਹੈ ਵੱਡੀ ਜੰਗ ਲੜ ਰਹੀ ਹੈ ਨਸ਼ਿਆਂ ਦੇ ਖਿਲਾਫ। ਜੇ ਨਸ਼ੇ ਤਾਂ ਖਤਮ ਹੋਣਗੇ ਜੇਕਰ ਅਸੀਂ ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਦੇ ਪਾਵਾਂਗੇ। ਰੁਜ਼ਗਾਰ ਤਾਂ ਦੇ ਪਾਵਾਂਗੇ ਜੇਕਰ ਪੰਜਾਬ 'ਚ ਉਦਯੋਗ ਆਊਗਾ, ਵਪਾਰ ਹੋਊਗਾ। ਸੋ ਮੈਂ ਸਮਝਦਾ ਅਸੀਂ ਅੱਜ ਵੀ, ਪੰਜਾਬ ਸਰਕਾਰ ਅੱਜ ਵੀ ਪੰਜਾਬ ਦੇ ਕਿਸਾਨ ਦੇ ਨਾਲ ਆ। ਅੱਜ ਵੀ ਅਸੀਂ ਸਾਡੇ ਤਿੰਨ ਮੰਤਰੀ ਸਾਹਿਬਾਨ ਉਸ ਮੀਟਿੰਗ 'ਚ ਬੈਠੇ, ਜਿਸ ਮੀਟਿੰਗ ਦੇ ਅੰਦਰ ਪੰਜਾਬ ਦੇ ਕਿਸਾਨਾਂ ਨੇ ਆਪਣਾ ਪੱਖ ਜਿਹੜਾ ਸੈਂਟਰ ਸਰਕਾਰ ਦੇ ਸਾਹਮਣੇ ਰੱਖਿਆ। ਸੋ ਅਸੀਂ ਜਿਹੜੀਆਂ ਸੈਂਟਰ ਦੇ ਖਿਲਾਫ ਮੰਗਾਂ ਨੇਗੀਆਂ, ਉਹਨਾਂ ਦੇ ਲਈ ਕਿਸਾਨ ਦਾ ਹਮੇਸ਼ਾ ਸਾਥ ਦਿੰਦੇ ਹਾਂ, ਪਹਿਲਾਂ ਵੀ ਸਾਥ ਦਿੰਦੇ ਹਾਂ, ਅੱਜ ਵੀ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ।